ਕੀ ਲੱਗਦਾ ਕਿ ਇਸ ਤਰੀਕੇ ਦੇ ਨਾਲ ਸਿੱਖੀ ਨਾਲ ਮੁੰਡੇ ਜੁੜਨਗੇ? ਅੱਛਾ,
ਤੇ ਮੈਨੂੰ ਲੱਗਦਾ ਇਹ ਚੀਜ਼ ਸਭ ਤੋਂ ਵਧੀਆ ਹੈ ਵੀ ਤੁਸੀਂ ਕਿਸੇ ਨੂੰ ਪ੍ਰੇਰਿਤ ਕਰਦੇ ਹੋ। ਦੇਖੋ, ਇੱਕ ਰੋਲ ਮਾਡਲ ਹੈ, ਹਰੇਕ ਸਿੱਖ ਇੱਕ ਰੋਲ ਮਾਡਲ ਹੈ। ਜੇ ਇੱਕ ਸਿੱਖ ਚੰਗਾ ਹੋ ਕੇ ਚੰਗਾ ਕਿਰਦਾਰ ਲੈ ਕੇ ਅੱਗੇ ਖੜਾ ਹੋਊਗਾ ਤੇ ਹਰੇਕ ਦਾ ਜੀ ਕਰਦਾ ਵੀ ਮੇਰਾ ਬੱਚਾ, ਮੇਰਾ ਭਰਾ, ਮੇਰੇ ਹਨਾ ਵੀ ਪਰਿਵਾਰ ਦੇ ਵਿੱਚ ਇਸ ਤਰ੍ਹਾਂ ਦਾ ਜੀ ਹੋਵੇ ਜਿਹੜਾ ਸਿੱਖ ਹੋਵੇ ਤੇ ਚੰਗੇ ਕਿਰਦਾਰ ਵਾਲਾ ਹੋਵੇ।
ਬਹੁਤ ਸਾਰੇ ਬੱਚੇ ਵੀਰ ਜੀ ਬਹਾਨਾ ਲਾਉਂਦੇ ਆ, ਜੇ ਉਹਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਪੱਗ ਕਾਹਤੋਂ ਨਹੀਂ ਬੰਨ੍ਹਦੇ ਜਾਂ ਦਸਤਾਰ ਕਿਉਂ ਨਹੀਂ ਸਜਾਉਂਦੇ, ਤੇ ਉਹ ਕਹਿ ਦਿੰਦੇ ਆ ਕਿ ਸਾਡਾ ਤਾਂ ਸਿਰ ਦੁਖਣ ਲੱਗ ਜਾਂਦਾ। ਇਹ ਤਾਂ ਮਤਲਬ ਪਹਿਲੀ ਵਾਰ ਸੁਣਦੇ ਆ ਵੀ ਇਸ ਤਰੀਕੇ ਦੇ ਬਹਾਨੇ ਆ ਜਿਹੜੇ ਉਹ ਜਵਾਕ ਲਾਉਣ ਲੱਗ ਜਾਂਦੇ। ਜਾਂ ਕੱਦ ਨਹੀਂ ਵੱਧਦਾ, ਕਈ ਕਈ ਐਵੇਂ ਡਰਾਇਆ ਹੋਇਆ ਵੀ
ਦੇਖੋ ਜੀ,
ਮੇਰਾ ਬੇਟਾ 5 ਸਾਲ ਦਾ ਜੀ, ਉਹਦਾ ਕੱਦ ਇਸ ਟਾਈਮ ਮੇਰੇ ਇਸ ਜਗ੍ਹਾ ਤੇ ਆ ਰਿਹਾ।
ਕੱਦ ਨਹੀਂ ਵੱਧਦਾ। ਹਾਂ, ਅੱਛਾ।
ਠੀਕ ਹੈ ਜੀ, ਉਹ ਹਮੇਸ਼ਾ ਦਸਤਾਰ ਸਜਾ ਕੇ ਰੱਖਦਾ ਤੇ ਜਦੋਂ ਉਹ ਦਮਾਲਾ ਸਜਾ ਕੇ ਘਰੋਂ ਜਾਂਦਾ, ਇਹ ਨਹੀਂ ਵੀ ਰਸਤੇ 'ਚ ਕਾਰ 'ਚ ਲਾ ਦੂ, ਜਦ ਤੱਕ ਘਰ ਨਹੀਂ ਪਹੁੰਚਦੇ ਉਦ ਤੱਕ ਦਸਤਾਰ ਨਹੀਂ ਲਾਹੁੰਦਾ।
ਅਸੀਂ continuously day by day, step by step ਉਹਨਾਂ ਤੋਂ ਜਿਹੜਾ ਹੈ ਉਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਉਹਨਾਂ ਦੇ ਸਵਾਲ ਹੁੰਦੇ ਨੇ, ਉਹਨਾਂ ਦੇ ਸਵਾਲਾਂ ਨੂੰ ਵੀ ਦੂਰ ਕਰੀਦਾ। ਜੇ ਉਹ ਕੋਈ ਕਹਿ ਦਿੰਦਾ ਵੀ ਸਿੱਖੀ ਦੇ ਸਿਧਾਂਤ ਕੀ ਨੇ ਸਿੱਖੀ ਦੇ, ਤੇ ਉਹਨਾਂ ਨੂੰ ਨੈਤਿਕਤਾ ਤੇ ਸਿੱਖੀ ਦੇ ਨਾਲ ਉਹਨਾਂ ਨੂੰ ਉਹਦਾ ਸਮਝਾ ਕੇ ਤਾਂ ਉਹਨਾਂ ਨੂੰ ਨਾਲ ਤੋਰੀਦਾ, ਕੋਈ ਪ੍ਰੈਸ਼ਰਾਈਜ਼ ਨਹੀਂ ਕਰੀਦਾ। ਜੇ ਉਹ ਆਉਣਾ ਚਾਹੁੰਦਾ, ਆਪਣਾ ਮਨ ਬਣਾ ਕੇ ਆਉਂਦਾ, ਤਾਂ ਹੀ ਅਸੀਂ ਉਹਦੇ ਸਿਰ ਤੇ ਦਸਤਾਰ ਸਜਾਈਦੀ ਹੈ ਜੀ।
ਹਾਂਜੀ।
ਤੇ ਅੱਜ ਕਿਵੇਂ ਇੱਕਦਮ ਚੇਂਜ ਕਿਵੇਂ ਹੋਇਆ?
ਜਦੋਂ ਮੈਡਮ ਮਨ ਬਣ ਗਿਆ ਵੀ ਨਹੀਂ ਹੋਣਾ ਇਹ ਕੰਮ ਨਹੀਂ, ਪਰਿਵਾਰ ਵਾਲੇ ਬੱਚਿਆਂ ਵਾਲੇ ਵੀ ਨਹੀਂ ਹੋਣਾ ਇਸ।
ਇਹ ਕੰਮ ਨਹੀਂ ਹੋਣਾ।
ਹਾਂਜੀ।
ਠੀਕ ਹੈ, ਤਾਂ ਵਾਕਈ ਭੜਕ ਗਏ ਨੇ, ਕਹਿੰਦੇ ਗੱਭਰੂ ਮੁੜ ਆਉਣਗੇ ਆਪਦੇ ਕਹਿ ਸਕਦੇ ਹਾਂ ਕਿ ਅਨੰਦਪੁਰ ਵੱਲ ਨੂੰ ਮੁੱਖ ਕਰਨਗੇ, ਤਾਂ ਉਹ ਜਿਹੜੀ ਝਲਕ ਹੈ ਉਹ ਕਿਤੇ ਨਾ ਕਿਤੇ ਨਜ਼ਰ ਆ ਰਹੀ ਹੈ।
ਉਹ ਪ੍ਰਣ ਕਰ ਲਏਗਾ ਵੀ ਅੱਜ ਤੋਂ ਲੈ ਕੇ ਲਾਜ਼ਮੀ ਜ਼ਰੂਰ ਬੰਨਿਆ ਕਰੇਗਾ ਪਰਨਾ। ਇੱਥੇ ਮੁਕਤਸਰ ਸਾਹਿਬ ਆਉਣ ਦਾ ਫਾਇਦਾ ਇਹੋ ਹੀ ਹੈ ਵੀ ਕੋਈ ਨਾ ਕੋਈ ਪਰਨ ਇਹੋ ਜਿਹਾ ਕਰੋ ਵੀ ਜਿਹੜਾ ਜ਼ਿੰਦਗੀ ਤੋੜ ਨਿਭਾਵੇ।
ਅੱਛਾ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਮੈਂ ਮੁਕਤਸਰ ਸਾਹਿਬ ਖੜੀ ਹੋਈ ਹਾਂ ਔਰ ਇੱਥੇ ਜੋੜ ਮੇਲਾ, ਮਾਘੀ ਜੋੜ ਮੇਲਾ ਲੱਗਦਾ ਹੈ। ਬਹੁਤ ਵੱਡੀ ਤਾਦਾਦ ਦੇ ਵਿੱਚ ਸੰਗਤ ਇੱਥੇ ਪਹੁੰਚਦੀ ਹੈ ਔਰ ਇੱਧਰ ਤੁਸੀਂ ਦੇਖ ਪਾਓਗੇ ਕਿ ਪੱਗਾਂ ਦੇ ਲੰਗਰ ਹੈ ਜਿਹੜੇ ਉਹ ਵੀ ਲਾਏ ਗਏ ਨੇ। ਵੀਰ ਆਇਆ, ਵੀਰ ਦੇ ਨਾਲ ਗੱਲਬਾਤ ਕਰਦੇ ਆ। ਵੀਰ ਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ ਭੈਣ ਜੀ। ਪ੍ਰਭਦੀਪ ਸਿੰਘ ਭੁੱਲਰ ਜੀ, ਤਰਨਤਾਰਨ ਜ਼ਿਲ੍ਹਾ, ਪਿੰਡ ਭੁੱਲਰ ਜੀ।
ਜੀ ਕਿੱਥੋਂ ਆਏ ਹੋ? ਅੱਛਾ, ਤਰਨ ਤਾਰਨ ਤੋਂ ਆਏ ਹੋ, ਮਾਝੇ ਤੋਂ ਆਏ ਹੋ।
ਹਾਂਜੀ, ਮਾਝੇ ਤੋਂ ਜੀ।
ਬਹੁਤ ਮਾਝੇ ਦੇ ਵਿੱਚ ਬਹੁਤ ਜੋੜ ਮੇਲੇ ਹੁੰਦੇ ਆ, ਬਹੁਤ ਜਿਹੜਾ ਮਤਲਬ ਸਿੱਖੀ ਦੇ ਨਾਲ ਮਾਝਾ ਜੁੜਿਆ ਹੋਇਆ ਹੈ ਨਾ। ਅੱਜ ਮਾਲਵੇ ਦੇ ਵਿੱਚ ਪਹੁੰਚੇ ਹੋ, ਕਿਸ ਤਰ੍ਹਾਂ ਦਾ ਰੁਝਾਨ ਲੱਗਿਆ ਇਹਦਾ?
ਬਹੁਤ ਵਧੀਆ ਜੀ, ਬਹੁਤ ਵਧੀਆ। 40 ਮੁਕਤਿਆਂ ਦੀ ਧਰਤੀ ਹੈ ਜੀ, ਬਹੁਤ ਵਧੀਆ।
ਹਰ ਸਾਲ ਆਉਂਦੇ ਹੋ?
ਨਹੀਂ ਮੈਡਮ, ਮੈਂ ਚਿਰ ਬਾਅਦ ਹੀ ਆਇਆ, ਪਹਿਲਾਂ ਹੋ ਗਏ ਆ 5-7 ਸਾਲ ਉਦੋਂ ਆਇਆ ਸੀ, ਹੁਣ ਚਿਰ ਬਾਅਦ ਹੀ ਆਇਆ ਜੀ।
ਅੱਛਾ ਅੱਛਾ, ਅਸੀਂ ਤੁਹਾਨੂੰ ਤੰਗ ਵੀ ਕਰ ਰਹੇ ਹਾਂ, ਦਮਾਲਾ ਸਜਾ ਰਹੇ ਹੋ ਜ਼ਿਆਦਾ।
ਹਾਂਜੀ। ਨਹੀਂ ਨਹੀਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਜੀ।
ਅੱਛਾ, ਪੱਕੇ ਤੌਰ ਤੇ ਫਿਰ ਹੁਣ ਸਜਾਉਣ ਲੱਗੋਗੇ?
ਹਾਂਜੀ, ਪੱਕੇ ਤੌਰ ਤੇ ਜੀ, ਪੱਕੇ ਤੌਰ ਤੇ।
ਘਰ ਤੋਂ ਮਨ ਬਣਾ ਕੇ ਆਏ ਹੋ ਪੂਰਾ?
ਹਾਂਜੀ, ਘਰ ਤੋਂ ਮਨ ਬਣਾਇਆ ਜੀ, ਪੱਕੇ ਤੌਰ ਤੇ।
ਹੁਣ ਤੱਕ ਬਾਈ ਤੁਸੀਂ ਕਟਿੰਗ ਕਰਾਉਂਦੇ ਰਹੇ ਹੋ, ਕਲੀਨ ਸ਼ੇਪ ਰਹੇ ਹੋ, ਕਟਿੰਗ ਕਰਾਉਂਦੇ ਰਹੇ ਹੋ, ਤੇ ਅੱਜ ਕਿਵੇਂ ਇੱਕਦਮ ਚੇਂਜ ਕਿਵੇਂ ਹੋਇਆ?
ਹਾਂਜੀ।
ਜਦੋਂ ਮੈਡਮ ਮਨ ਬਣ ਗਿਆ ਵੀ ਨਹੀਂ ਹੁਣ ਇਹ ਕੰਮ ਨਹੀਂ, ਪਰਿਵਾਰ ਵਾਲੇ ਬੱਚਿਆਂ ਵਾਲੇ ਵੀ ਨਹੀਂ ਹੁਣ ਇਸ।
ਇਹ ਕੰਮ ਨਹੀਂ ਹੋਣਾ।
ਹਾਂਜੀ।
ਠੀਕ ਹੈ, ਤਾਂ ਵਾਕਈ ਭੜਕ ਗਏ ਨੇ, ਕਹਿੰਦੇ ਗੱਭਰੂ ਮੁੜ ਆਉਣਗੇ ਆਪਦੇ ਕਹਿ ਸਕਦੇ ਹਾਂ ਕਿ ਅਨੰਦਪੁਰ ਵੱਲ ਨੂੰ ਮੁੱਖ ਕਰਨਗੇ। ਤਾਂ ਉਹ ਜਿਹੜੀ ਝਲਕ ਹੈ ਉਹ ਕਿਤੇ ਨਾ ਕਿਤੇ ਨਜ਼ਰ ਆ ਰਹੀ ਹੈ। ਸਤਿ ਸ਼੍ਰੀ ਅਕਾਲ ਬਾਪੂ ਜੀ।
ਮੈਂ ਗੁਰਦੁਆਰਾ ਸਾਹਿਬ ਡਿਊਟੀ ਕਰਦਾ ਜੀ, ਦਮਾਲਾ ਜੋ ਬਚਨ ਆਂਦੇ।
ਤੁਹਾਡਾ ਬੇਟਾ ਹੈ ਜੀ?
ਹਾਂਜੀ,
ਅੱਛਾ, ਬੇਟਾ ਹੈ। ਤੁਸੀਂ ਗੁਰਦੁਆਰਾ ਸਾਹਿਬ ਡਿਊਟੀ ਕਰਦੇ ਸੀ, ਬੱਚਾ ਤੁਹਾਡਾ ਅੱਜ ਜਿਹੜਾ ਇਹ ਦਮਾਲਾ ਸਜਾ ਰਿਹਾ ਹੈ, ਹਨਾ? ਕੀ ਗੱਲ? ਹਾਂਜੀ।
ਆ ਲੈ ਕੇ ਆਏ ਜੀ ਨਾਲ ਨੂੰ, ਅੱਗੇ ਵੀ ਸਜਾਉਂਦਾ ਦਮਾਲਾ।
ਅੱਛਾ
ਹਾਂਜੀ, ਤੇ ਹੁਣ ਤਾਂ ਉਹ ਪ੍ਰਣ ਕਰ ਲੇਗਾ ਵੀ ਅੱਜ ਤੋਂ ਲੈ ਕੇ ਲਾਜ਼ਮੀ ਜ਼ਰੂਰ ਬੰਨਿਆ ਕਰੇਗਾ ਪਰਨਾ ਜੀ। ਇੱਥੇ ਮੁਕਤਸਰ ਸਾਹਿਬ ਆਉਣ ਦਾ ਫਾਇਦਾ ਇਹੋ ਹੀ ਹੈ ਵੀ ਕੋਈ ਨਾ ਕੋਈ ਪਰਨਾ ਇਹੋ ਜਿਹਾ ਕਰੋ ਵੀ ਜਿਹੜਾ ਜ਼ਿੰਦਗੀ ਤੋੜ ਨਿਭਾਵੇ, ਬਚਨ ਉਹ ਕਰੋ।
ਅੱਛਾ, ਠੀਕ ਹੈ, ਬਿਲਕੁਲ।
ਹਾਂਜੀ, ਤੇ
ਕਿਤੇ ਨਾ ਕਿਤੇ ਅੱਜ ਕੱਲ੍ਹ ਬੱਚੇ ਆ ਜਿਹੜੇ ਉਹ ਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਆ, ਕਟਿੰਗ ਕਰਾ ਲੈਂਦੇ ਆ, ਹਨਾ? ਤੇ ਇਹਦਾ ਕੀ ਕਾਰਨ ਕੀ ਮੰਨਦੇ ਹੋ ਬਾਪੂ ਜੀ?
ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਬਚਨ ਇਹ ਆ ਵੀ ਮਾਂ ਪਿਓ ਜਿਹੜਾ ਹੈ, ਉਹਨੂੰ ਸਿੱਖਿਆ ਹੋਵੇਗੀ ਤੇ ਉਹ ਬੱਚੇ ਨੂੰ ਅਗਾਂਹ ਸਿੱਖਿਆ ਦੇਵੇਗਾ। ਤੇ ਜਿਹੜਾ ਬੱਚਾ ਹੈ ਉਹ ਵੀ ਕੋਸ਼ਿਸ਼ ਕਰੇ ਵੀ ਜਿਹੜੀ ਸੰਗਤ ਏ ਉਹ ਸੰਗਤ ਚੰਗੀ ਕਰੇ, ਗੁਰਸਿੱਖਾਂ ਦੀ ਸੰਗਤ ਕਰੇ, ਗੁਰੂ ਸਾਹਿਬ ਦੇ ਤੜਕੇ ਉੱਠ ਕੇ ਦਰਸ਼ਨਦਾਰੇ ਕਰੇ, ਗੁਰੂ ਦੀ ਬਾਣੀ ਦਾ ਹੋੜਾ ਲਾਵੇ ਤੇ ਉਹ ਗਿਰੇਗਾ ਨਹੀਂ ਬੱਚਾ। ਉਹ ਮਾਂ ਪਿਓ ਦੇ ਨਾਲੋਂ ਵੀ ਝੰਡਾ ਉੱਚਾ ਕਰੇਗਾ। ਜਿਹੜਾ ਗੁਰੂ ਨੂੰ ਮੰਨੇਗਾ ਉਹ ਚੜ੍ਹਦੀ ਕਲਾ ਦੇ ਵਿੱਚ ਬੱਚਾ ਰਹੇਗਾ, ਪੜ੍ਹਾਈ ਦੇ ਲਾਇਕ ਦੇ ਵਿੱਚ ਵੀ, ਪੜ੍ਹਾਈ ਦੇ ਵਿੱਚ ਵੀ ਅੱਗੇ ਜਾਏਗਾ, ਮਾਂ ਪਿਓ ਦੇ ਆਗਿਆ ਦੇ ਵਿੱਚ ਰਹੇਗਾ। ਜਿਹੜਾ ਗੁਰੂ ਨੂੰ ਮੰਨੇਗਾ ਤੇ ਗੁਰੂ ਨੂੰ ਬਚਨ ਬਿਲਾਸ ਚੇਤੇ ਰੱਖੇਗਾ।
ਬਿਲਕੁਲ, ਗੁਰਬਾਣੀ ਹੈ ਜਿਹੜੀ ਉਹ ਨਿਮਰਤਾ ਸਿਖਾਉਂਦੀ ਹੈ, ਸਤਿਕਾਰ ਕਰਨਾ ਸਿਖਾਉਂਦੀ ਹੈ, ਤੇ ਜਿਹੜੇ ਇਹਦੇ ਰੂਲ ਨੇ ਜਾਂ ਜਿਹੜੇ ਇਹਦੇ ਅਸੂਲ ਨੇ ਉਹਨਾਂ ਦੇ ਉੱਤੇ ਅੱਜ ਲੋੜ ਹੈ ਕਿ ਸਿੱਖ ਖਰੇ ਉਤਰਨ।
ਵੇਖੋ ਜੀ, ਜਿਵੇਂ ਹੁਣ ਕਈ ਸੁਭਾਗੀ ਆਖ ਦਿੰਦੇ ਨੇ ਕਲਯੁੱਗ ਦਾ ਯੁੱਗ ਚੱਲਦਾ ਪਿਆ, ਠੀਕ ਹੈ, ਚਲੋ ਕਲਯੁੱਗ ਤਾਂ ਹੈਗਾ ਹੈ, ਪਰ ਮੇਰੇ ਕਹਿਣ ਦਾ ਭਾਵ ਆ ਗੁਰੂ ਦੀ ਬਾਣੀ ਤੋਂ ਸਭ ਤੋਂ ਵੱਡੇ ਸਤਿਗੁਰੂ ਨਾਨਕ ਜੋ ਬਾਣੀ ਆ, ਗੁਰੂ ਬਾਣੀ, ਬਾਣੀ ਗੁਰੂ, ਜਿਹੜਾ ਬਾਣੀ ਨੂੰ ਮੰਨਦਾ ਹੈ ਉਹ ਰੱਬ ਦੇ ਭੈ ਤੋਂ ਨਿਉ ਕੇ ਰਹੇਗਾ, ਨਿਮਰਤਾ ਦੇ ਵਿੱਚ ਰਹੇਗਾ, ਉਹ ਚੜ੍ਹਦੀ ਕਲਾ ਜਾਵੇਗਾ, ਉਹ ਚੰਗੀ ਸਿੱਖਿਆ ਦੇਗਾ, ਮਾੜੀ ਕਿਸੇ ਨੂੰ ਸਿੱਖਿਆ ਨਹੀਂ ਦੇਗਾ। ਆਂਹਦੇ ਤਾਂ ਹੈਗੇ ਨੇ ਸਾਰੇ ਵੀ ਕਲਯੁੱਗ ਆ, ਕਲਯੁੱਗ ਉੱਥੇ ਨਹੀਂ ਹੋਏਗਾ, ਉਸ ਘਰ ਦੇ ਵਿੱਚ ਵੀ ਨਹੀਂ ਹੋਏਗਾ ਜਿੱਥੇ ਗੁਰੂ ਦੀ ਬਾਣੀ ਚੱਲੇਗੀ।
ਇੱਥੇ ਦਸਤਾਰਾਂ ਦਾ ਲੰਗਰ ਹੈ ਜਿਹੜਾ ਉਹ ਇਹ ਵੀਰਾਂ ਦੇ ਵੱਲੋਂ ਲਾਇਆ ਗਿਆ। ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕਿੱਥੋਂ ਆਏ ਨੇ ਵੀਰ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਗੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਵੀਰ ਜੀ ਔਰ ਕਿੱਥੋਂ ਆਏ ਹੋ ਤੁਸੀਂ?
ਹਰਪ੍ਰੀਤ ਸ਼ਹਿਬਾਜ਼ ਸਿੰਘ ਨਾਮ ਹੈ ਭੈਣੇ ਮੇਰਾ, ਤੇ ਅਸੀਂ ਸ਼੍ਰੀ ਮੁਕਤਸਰ ਸਾਹਿਬ ਤੋਂ ਹੀ ਹਾਂ ਜੀ।
ਜੀ। ਅੱਛਾ ਜੀ, ਇਹ ਹਰ ਸਾਲ ਤੁਸੀਂ ਫਿਰ ਮਾਘੀ ਦੇ ਮੇਲੇ ਦੇ ਉੱਤੇ ਇਹ ਦਸਤਾਰਾਂ ਦਾ ਲੰਗਰ ਲਾਉਂਦੇ ਹੋ?
ਹਾਂਜੀ, ਅਸੀਂ ਸਾਰੀ ਟੀਮ ਹੈ ਸਾਡੀ ਇਹ, ਜਿਹੜੇ ਅਲੱਗ-ਅਲੱਗ ਸ਼ਹਿਰਾਂ ਤੋਂ ਮੁੰਡੇ ਆਏ ਹੋਏ ਆ ਸਾਰੇ ਇਹ।
ਠੀਕ ਹੈ ਜੀ।
ਤੇ ਜਿਵੇਂ ਹੁਣ ਕੁਝ ਵੀਰ ਫਤਿਹਗੜ੍ਹ ਸਾਹਿਬ ਤੋਂ, ਉਹਨਾਂ ਨੇ ਫਤਿਹਗੜ੍ਹ ਸਾਹਿਬ ਸਾਰਾ ਹਨਾ ਇਹ ਕੀਤਾ ਸੀਗਾ, ਤਿਆਰੀ ਕੀਤੀ ਸੀਗੀ।
ਜੀ।
ਜਿਵੇਂ ਮੁਕਤਸਰ ਸਾਹਿਬ ਤੋਂ ਇਹਨੇ ਡਿਊਟੀ ਲਾਈ ਦੀ ਅਸੀਂ ਇੱਕ ਦੂਜੇ ਦੀ ਵੀ ਸਾਰਿਆਂ ਨੇ ਜਿੱਥੇ ਜਿੱਥੇ ਤੁਸੀਂ ਰਹਿ ਰਹੇ ਹੋ ਉੱਥੇ ਆਵਦੀ ਸੰਭਾਲ ਕਰੋ ਵੀ ਹਨਾ। ਸਿੱਖੀ ਸੰਭਾਲ ਵਾਸਤੇ ਅਸੀਂ ਇੱਕ ਬੂਟਾ ਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਵੀ ਵੀਰ ਜਿੱਥੇ ਵੀ ਰਹਿੰਦਾ ਉਸ ਜਗ੍ਹਾ ਦੇ ਉੱਤੇ ਜਾ ਕੇ ਹਨਾ ਵੀ ਇੱਕ ਕਰੇ, ਤਿਆਰੀ ਕਰੇ ਸਾਰੀ, ਤੇ ਉਸ ਤੋਂ ਬਾਅਦ ਅਸੀਂ ਉਸ ਤਿਆਰੀ ਨੂੰ ਅੱਗੇ ਵਧਾਈਦਾ ਤੇ ਸਾਰੇ ਮੁੰਡੇ ਰਲ ਕੇ ਅਸੀਂ ਇਹ ਦਸਤਾਰਾਂ ਦੇ ਕੈਂਪ ਲਾਈਦੇ ਆ ਜੀ।
ਮਕਸਦ ਕੀ ਹੈ, ਕੀ ਲੱਗਦਾ ਕਿ ਇਸ ਤਰੀਕੇ ਦੇ ਨਾਲ ਸਿੱਖੀ ਨਾਲ ਮੁੰਡੇ ਜੁੜਨਗੇ? ਕਿਉਂਕਿ ਬਹੁਤ ਸਾਰੇ ਪ੍ਰਚਾਰਕ ਪ੍ਰਚਾਰ ਕਰਦੇ ਨੇ, ਹੁਣ ਤਾਂ ਸੋਸ਼ਲ ਮੀਡੀਆ ਦੇ ਉੱਤੇ ਵੀ ਬਹੁਤ ਪ੍ਰਚਾਰ ਹੋ ਰਿਹਾ। ਮੈਂ ਨਹੀਂ ਕਹਿੰਦੀ ਕਿ ਤੁਹਾਡੀ ਇਹ ਪਹਿਲ ਕਦਮੀ ਮਾੜੀ ਹੈ, ਪਰ ਕੀ ਲੱਗਦਾ ਕਿ ਆਪਣੇ ਰੁਝਾਨ ਨਾਲ ਆਉਂਦੇ ਨੇ ਜਾਂ ਤੁਸੀਂ ਪ੍ਰੇਰਿਤ ਕਰਦੇ ਹੋ, ਕੋਈ ਕਹਿ ਲਓ ਵੀ ਸਪੀਚ ਦਿੰਦੇ ਹੋ, ਕਿਸ ਤਰੀਕੇ ਦਾ?
ਦੋਨੇ ਚੀਜ਼ਾਂ ਹੀ ਹੈ ਜੀ ਇਹ। ਪਹਿਲਾਂ ਮੈਂ ਦੱਸ ਦਿੰਦਾ ਜੀ, ਘੰਟਾ ਕੁ ਹੋਇਆ ਹਜੇ ਤੱਕ ਇਹ ਜਿਹੜਾ ਲੰਗਰ ਚੱਲੇ ਹੋਏ ਨੂੰ, ਤੇ 10 ਵੀਰਾਂ ਨੇ ਜਿਹੜਾ ਪ੍ਰਣ ਕੀਤਾ ਇੱਥੇ ਆ ਕੇ ਵੀ ਅਸੀਂ ਕੇਸ ਤੇ ਦਾੜੀ ਰੱਖਣੀ ਹੈਗੀ, ਵੀ ਅੱਜ ਤੋਂ ਬਾਅਦ ਅਸੀਂ ਇਹ ਕਤਲ ਨਹੀਂ ਕਰਾਵਾਂਗੇ ਦਾੜੀ ਦੇ ਕੇਸ।
ਅੱਛਾ,
ਤੇ ਮੈਨੂੰ ਲੱਗਦਾ ਇਹ ਚੀਜ਼ ਸਭ ਤੋਂ ਵਧੀਆ ਹੈ ਵੀ ਤੁਸੀਂ ਕਿਸੇ ਨੂੰ ਪ੍ਰੇਰਿਤ ਕਰਦੇ ਹੋ। ਦੇਖੋ, ਇੱਕ ਰੋਲ ਮਾਡਲ ਹੈ, ਹਰੇਕ ਸਿੱਖ ਇੱਕ ਰੋਲ ਮਾਡਲ ਹੈ। ਜੇ ਇੱਕ ਸਿੱਖ ਚੰਗਾ ਹੋ ਕੇ ਚੰਗਾ ਕਿਰਦਾਰ ਲੈ ਕੇ ਅੱਗੇ ਖੜਾ ਹੋਊਗਾ ਤੇ ਹਰੇਕ ਦਾ ਜੀ ਕਰਦਾ ਵੀ ਮੇਰਾ ਬੱਚਾ, ਮੇਰਾ ਭਰਾ, ਮੇਰੇ ਹਨਾ ਵੀ ਪਰਿਵਾਰ ਦੇ ਵਿੱਚ ਇਸ ਤਰ੍ਹਾਂ ਦਾ ਜੀ ਹੋਵੇ ਜਿਹੜਾ ਸਿੱਖ ਹੋਵੇ ਤੇ ਚੰਗੇ ਕਿਰਦਾਰ ਵਾਲਾ ਹੋਵੇ। ਤੇ ਮੈਨੂੰ ਲੱਗਦਾ ਅਸੀਂ ਚੰਗੇ ਵੀਰ ਸਾਰੇ ਲਿਆ ਕੇ ਖੜੇ ਕਰੀਦੇ ਇੱਥੇ ਦਾੜੀਆਂ ਕੇਸਾਂ ਵਾਲੇ, ਤੇ ਉਹ ਆਪਣੇ ਆਪ ਪ੍ਰੇਰਿਤ ਹੁੰਦੇ ਆ ਜੀ ਬੱਚੇ। ਉਹਨਾਂ ਨੂੰ ਵੇਖ ਕੇ ਖੁਸ਼ੀ ਹੁੰਦੀ ਆ ਵੀ ਅਸੀਂ ਵੀ ਇਸ ਤਰ੍ਹਾਂ ਦੇ ਬਣੀਏ, ਅਸੀਂ ਵੀ ਇਸ ਤਰ੍ਹਾਂ ਦੀ ਦਸਤਾਰਾਂ ਸਜਾਈਏ, ਅਸੀਂ ਵੀ ਇਸ ਤਰ੍ਹਾਂ ਹਨਾ ਆਪਦੇ ਦਾੜੀ ਕੇਸਾਂ ਨੂੰ ਰੱਖੀਏ, ਸੰਭਾਲ ਕਰੀਏ।
ਇਹ ਦਸਤਾਰਾਂ ਦੀ ਜਿਹੜੀ ਸੇਵਾ ਹੈ ਉਹ ਫਿਰ ਤੁਸੀਂ ਸਾਰੇ ਰਲ ਕੇ ਕਰ ਰਹੇ ਹੋ?
ਹਾਂਜੀ ਬਿਲਕੁਲ ਜੀ, ਸਾਰੇ ਰਲ ਕੇ ਕਰਦੇ ਆ ਜੀ ਅਸੀਂ। ਤੇ ਇਹ ਗੁਰੂ ਸਾਹਿਬ ਪਹਿਲਾਂ ਹੀ ਤੁਹਾਨੂੰ ਦੱਸਿਆ ਜੀ ਵੀ ਕਿਰਤੀ ਜਿਹੜਾ ਸਿੱਖ ਹੈ ਉਹ ਕਦੀ ਵੀ ਮੈਨੂੰ ਲੱਗਦਾ ਵੀ ਉਹਨੂੰ ਕਿਸੇ ਚੀਜ਼ ਤੋਂ ਮੰਗਣ ਦੀ ਲੋੜ ਨਹੀਂ ਪੈਂਦੀ। ਕਿਰਤੀ ਸਿੱਖ ਦੇ ਗੁਰੂ ਸਾਹਿਬ ਆਪ ਸਹਾਈ ਹੁੰਦੇ ਆ। ਤੇ ਅਸੀਂ ਕਿਰਤੀ ਸਿੱਖ ਆ ਸਾਰੇ ਜੀ, ਸਾਡੇ ਵਿੱਚੋਂ ਕੋਈ ਵੀ ਵਿਹਲਾ ਨਹੀਂਗਾ, ਅਸੀਂ ਕਿਰਤੀ ਸਿੱਖ ਆ ਜੀ। ਹਾਂਜੀ।
ਜੀ ਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਤੁਸੀਂ ਕਿੱਥੋਂ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਮੈਂ ਪਟਿਆਲੇ ਤੋਂ ਹਾਂ ਜੀ।
ਪਟਿਆਲੇ ਤੋਂ।
ਜੀ।
ਮੈਂ ਅਕਸਰ ਕਹਿੰਦੀ ਹੁੰਦੀ ਹਾਂ ਕਿ ਜਿਹੜਾ ਮਾਝਾ ਹੈ, ਮਾਝੇ ਦੇ ਵਿੱਚ ਛੋਟੇ ਛੋਟੇ ਬੱਚੇ ਵੀ ਪੱਗਾਂ ਬੰਨ੍ਹਦੇ ਆ, ਪਰ ਕਿਤੇ ਨਾ ਕਿਤੇ ਮਾਲਵਾ ਇਸ ਗੱਲੋਂ ਪਛੜਿਆ ਰਹਿ ਜਾਂਦਾ ਹੈ, ਪਿੱਛੇ ਰਹਿ ਜਾਂਦਾ ਹੈ, ਹਨਾ? ਇਹਦਾ ਕੀ ਕਾਰਨ ਮੰਨਦੇ ਹੋ? ਇੱਥੇ ਕਿਉਂ ਇੰਨਾ ਮਤਲਬ ਬੱਚੇ ਆ ਜਿਹੜੇ ਉਹ ਕੇਸ ਕਤਲ ਕਰਾਉਂਦੇ ਆ?
ਜਿਹੜੇ ਦੌਰ ਚੱਲਿਆ ਸੀਗਾ, ਇੱਕ ਜਿਹੜੇ ਸਿੰਗਰਾਂ ਦਾ ਦੌਰ ਆਇਆ ਸੀ ਨਾ, ਉਹਨਾਂ ਨੂੰ ਦੇਖ ਕੇ ਹਰੇਕ ਬੰਦੇ ਦੇ ਜਿਹੜੇ ਕੇਸ ਰੱਖੇ ਹੁੰਦੇ ਸੀ ਉਹ ਵੀ ਕਟਾਉਣ ਲੱਗ ਗਏ ਸੀਗੇ। ਪਰ ਜਦੋਂ ਅਸੀਂ ਆਪਣੀ ਰੂਟਸ ਤੋਂ ਟੁੱਟ ਗਏ ਸੀ, ਜਿਹੜੀ ਸਾਡੀ ਪੜ੍ਹਾਈ ਸੀਗੀ, ਸਾਡੇ ਇਤਿਹਾਸ ਕੀ ਸੀ, ਇਤਿਹਾਸ ਤੋਂ ਟੁੱਟ ਗਏ ਸੀ, ਤਾਂ ਕੇਸ ਕੱਟੇ ਜਾ ਰਹੇ ਸੀ। ਅੱਜ ਦੇ ਰੇਟ 'ਚ ਬੱਚੇ ਕੀ ਹੈ, ਇਤਿਹਾਸ ਵੱਲ ਜੁੜ ਰਹੇ ਨੇ, ਉਹਨਾਂ ਨੂੰ ਪਤਾ ਵੀ ਅਸੀਂ ਕਿਹਦੇ ਵਾਰਸ ਹਾਂ, ਸਾਡੇ ਕੋਲ ਰੋਲ ਮਾਡਲ ਕੌਣ ਹੈ ਜੀ, ਹਰੀ ਸਿੰਘ ਨਲੂਆ। ਉਹਨਾਂ ਦਾ ਕਿਰਦਾਰ ਕੀ ਸੀ, ਕਿੰਨੇ ਉੱਚਾ ਸੁੱਚਾ ਕਿਰਦਾਰ ਸੀ, ਅਸੀਂ ਉਸ ਕਿਰਦਾਰ ਦੇ ਨਾਲ ਅਸੀਂ ਜੁੜ ਰਹੇ ਹਾਂ ਵੀ ਅਸੀਂ ਕਿੰਨਾਂ ਦੀ ਹੋਂਦ ਕੀ ਹੈ, ਸਾਡੇ ਬਲੱਡ ਲਾਈਨ ਕੀ ਹੈ, ਉਹ ਬਲੱਡ ਲਾਈਨ ਦੇ ਨਾਲ ਕੀ ਹੈ ਦੁਬਾਰੇ ਸਿੱਖੀ ਸਰੂਪ ਦੇ ਵਿੱਚ ਬੱਚੇ ਆ ਰਹੇ ਆ। ਸੋਹਣੀਆਂ ਪੱਗਾਂ ਬੰਨ੍ਹ ਕੇ ਜਿਹੜੇ ਵੀਰ ਅੱਗੇ ਆਉਂਦੇ ਨੇ, ਚਾਹੇ ਉਹ ਸਿੰਗਰ ਰੂਪ 'ਚ ਆਉਂਦੇ ਆ, ਚਾਹੇ ਕਿਸੇ ਡਾਕਟਰ ਰੂਪ 'ਚ ਆਉਂਦੇ ਆ, ਚਾਹੇ ਕਿਸੇ ਪੁਲਿਸ ਦੇ ਰੂਪ ਦੇ ਵਿੱਚੋਂ ਆਉਂਦੇ ਆ, ਉਹ ਤੁਹਾਡੇ ਰੋਲ ਮਾਡਲ ਨੂੰ ਦੇਖ ਕੇ ਬਾਕੀ ਵੀ ਕਹਿੰਦੇ ਜੇ ਇਹ ਸਿੱਖ ਇੱਕ ਆਪਣੇ ਸਾਬਤ ਸੂਰਤ ਰਹਿ ਕੇ ਆਪਣੇ ਪ੍ਰੋਫੈਸ਼ਨ ਦੇ ਵਿੱਚ ਅੱਗੇ ਆ ਸਕਦਾ ਤਾਂ ਅਸੀਂ ਕਿਉਂ ਨਹੀਂ ਆ ਸਕਦੇ। ਇਹ ਜਿੰਨੇ ਵੀ ਕੈਂਪ ਲੱਗਦੇ ਆ 2012 ਤੋਂ ਵੱਖ-ਵੱਖ ਪਿੰਡਾਂ ਸ਼ਹਿਰਾਂ ਜਿਹੜੇ ਵੀ ਪ੍ਰੋਗਰਾਮ ਹੁੰਦੇ ਆ, ਉੱਥੇ ਜਿਹੜੇ ਰਹਿਣ ਵਾਲੇ ਵੀਰ ਆ ਉਹ ਆਪਣੀ ਸਟੇਜ ਵਗੈਰਾ ਸਾਰਾ ਕੁਝ ਲਾਉਂਦੇ ਆ ਤੇ ਵੱਖ-ਵੱਖ ਸ਼ਹਿਰਾਂ ਜਿਹੜੇ ਹੋਰ ਦਸਤਾਰ ਕੋਚ ਆ ਆਪਣੀ ਜੇਬ ਚੋਂ ਦਸਵੰਧ ਕੱਢ ਕੇ ਇਹਨੂੰ ਸਾਰੇ ਰਲ ਮਿਲ ਕੇ ਅਸੀਂ ਦਸਤਾਰ ਕੋਚ ਕਰਦੇ ਹਾਂ।
ਬਹੁਤ ਸਾਰੇ ਬੱਚੇ ਵੀਰ ਜੀ ਬਹਾਨਾ ਲਾਉਂਦੇ ਆ, ਜੇ ਉਹਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਪੱਗ ਕਾਹਤੋਂ ਨਹੀਂ ਬੰਨ੍ਹਦੇ ਜਾਂ ਦਸਤਾਰ ਕਿਉਂ ਨਹੀਂ ਸਜਾਉਂਦੇ, ਤੇ ਉਹ ਕਹਿ ਦਿੰਦੇ ਆ ਕਿ ਸਾਡਾ ਤਾਂ ਸਿਰ ਦੁਖਣ ਲੱਗ ਜਾਂਦਾ। ਇਹ ਤਾਂ ਮਤਲਬ ਪਹਿਲੀ ਵਾਰ ਸੁਣਦੇ ਆ ਵੀ ਇਸ ਤਰੀਕੇ ਦੇ ਬਹਾਨੇ ਆ ਜਿਹੜੇ ਉਹ ਜਵਾਕ ਲਾਉਣ ਲੱਗ ਜਾਂਦੇ ਆ। ਜਾਂ ਕੱਦ ਨਹੀਂ ਵੱਧਦਾ, ਕਈ ਕਈ ਐਵੇਂ ਡਰਾਇਆ ਹੋਇਆ ਵੀ
ਦੇਖੋ ਜੀ,
ਮੇਰਾ ਬੇਟਾ 5 ਸਾਲ ਦਾ ਜੀ, ਉਹਦਾ ਕੱਦ ਇਸ ਟਾਈਮ ਮੇਰੇ ਇਸ ਜਗ੍ਹਾ ਤੇ ਆ ਰਿਹਾ।
ਕੱਦ ਨਹੀਂ ਵੱਧਦਾ। ਅੱਛਾ।
ਠੀਕ ਹੈ ਜੀ, ਉਹ ਹਮੇਸ਼ਾ ਦਸਤਾਰ ਸਜਾ ਕੇ ਰੱਖਦਾ ਤੇ ਜਦੋਂ ਉਹ ਦਮਾਲਾ ਸਜਾ ਕੇ ਘਰੋਂ ਜਾਂਦਾ, ਇਹ ਨਹੀਂ ਵੀ ਰਸਤੇ 'ਚ ਕਾਰ 'ਚ ਲਾ ਦੂ, ਜਦ ਤੱਕ ਘਰ ਨਹੀਂ ਪਹੁੰਚਦੇ ਉਦ ਤੱਕ ਦਸਤਾਰ ਨਹੀਂ ਲਾਉਂਦਾ।
ਨਹੀਂ, ਫਿਰ ਇਹ ਅਫਵਾਹਾਂ ਕੌਣ ਫੈਲਾ ਰਿਹਾ ਹੈ? ਕੌਣ ਇਹ ਅਫਵਾਹਾਂ ਫੈਲਾ ਰਿਹਾ?
ਤੇ ਜਿਹੜੇ ਜਿਹੜੇ ਪਸੰਦ ਨਹੀਂ ਕਰਦੇ ਉਹ ਅਫਵਾਹਾਂ ਫੈਲਾਉਂਦੇ ਨੇ, ਤੇ ਜਿਹਨਾਂ ਨੂੰ ਇਹ ਲੱਗਦਾ ਵੀ ਹਾਂ ਸਿੱਖੀ ਇੱਕ ਬੋਝ ਹੈ, ਪਰ ਇਹ ਸਿੱਖੀ ਸਿਰਫ ਇੱਕ ਗੁਰੂ ਨਾਨਕ ਸਾਹਿਬ ਦਾ ਫਲਸਫਾ ਹੈ, ਇੱਕ ਇਨਸਾਨ ਨੂੰ ਇਨਸਾਨ ਸਮਝਣਾ, ਦੂਜੇ ਦੀ ਮਦਦ ਕਰਨੀ ਤੇ ਦਸਾਂ ਨਹੁੰ ਦੀ ਕਿਰਤ ਕਰਨੀ। ਸਿੱਖੀ ਦਾ ਤਾਂ ਸਿਧਾਂਤ ਹੀ ਬੜਾ ਬੜਾ ਸੌਖਾ ਜਿਹਾ, ਇਹ ਬੋਝ ਨਹੀਂ ਹੈ ਤਾਂ ਬੜਾ ਸੌਖਾ ਜਿਹਾ, ਤੁਸੀਂ ਲੋਕਾਂ ਦੀ ਸੇਵਾ ਕਰਨੀ, ਮਨੁੱਖਤਾ ਦੀ ਸੇਵਾ ਕਰਨੀ, ਇਹੀ ਸਾਨੂੰ ਦੱਸਿਆ ਗਿਆ, ਇਸ ਤੋਂ ਵੱਧ ਹੈ ਨਹੀਂ ਸਿੱਖੀ। ਲੋਕਾਂ ਨੂੰ ਬੋਝ ਲੱਗਦੀ ਹੈ ਕਿਉਂਕਿ ਉਹਨਾਂ ਨੂੰ ਲੱਗਦਾ ਸ਼ਾਇਦ ਕੋਈ ਕੱਟੜਪੰਥੀ ਹੈ, ਕੁਛ ਹੈ। ਮਹਾਰਾਜ ਨੇ ਸਾਨੂੰ ਸਿਰਫ ਇਹੀ ਕਿਹਾ ਵੀ ਅਸੀਂ ਪੰਜੇ ਵਕਤ ਅਸੀਂ ਆਪਣਾ ਨਿਤਨੇਮ ਕਰੀਏ ਪੂਰਾ, ਕਿਸੇ ਦਾ ਹੱਕ ਨਾ ਰੱਖੀਏ, ਦਸਾਂ ਨਹੁੰ ਦੀ ਕਿਰਤ ਕਰੀਏ, ਬਸ ਇਹੀ ਸਿੱਖੀ ਹੈ ਜੀ, ਇਸ ਤੋਂ ਉੱਤੇ ਕੀ ਹੈ।
ਬਿਲਕੁਲ ਜੀ। ਦਸਤਾਰ ਦੀ ਬਈ ਤੁਹਾਨੂੰ ਵੀ ਇੱਕ ਸਵਾਲ ਕਰਨਾ ਚਾਹੂੰਗੀ ਕਿ ਦਸਤਾਰ ਦੀ ਕੀਮਤ ਆਪਾਂ ਲਾ ਨਹੀਂ ਸਕਦੇ, ਸਾਨੂੰ ਗੁਰੂ ਸਾਹਿਬਾਨ ਦੇ ਵੱਲੋਂ ਹਨਾ ਵੀ ਦਾਤ ਦਿੱਤੀ ਗਈ ਆ, ਪਰ ਜਦੋਂ ਤੁਸੀਂ ਇੱਥੇ ਦਸਤਾਰ ਸਜਾਉਂਦੇ ਹੋ ਕਿ ਤੁਸੀਂ ਵੈਰੀਫਾਈ ਕਰਦੇ ਹੋ ਕਿ ਕੀ ਉਹ ਬੰਦਾ ਹੈ ਜਿਹੜਾ ਹਨਾ ਉਹ ਇਹਨੂੰ ਸਜਾਉਣ ਦੇ ਕਾਬਿਲ ਹੈ, ਕਿ ਉਹ ਬੰਦਾ ਮਰਿਆਦਾ ਦੇ ਵਿੱਚ ਰਹੂਗਾ?
ਭੈਣ, ਤੁਹਾਡੀ ਗੱਲ ਦਾ ਜਵਾਬ ਦਿੰਦਾ ਇੱਕ ਛੋਟੀ ਜਿਹੀ ਗੱਲ ਕਰਦਾ ਮੈਂ ਵੀ ਮੇਰੇ ਆਲੇ ਦੁਆਲੇ ਜਿੰਨੇ ਵੀ ਵੀਰ ਤੁਸੀਂ ਵੇਖ ਰਹੇ ਹੋ, ਪੂਰਨ ਕੋਈ ਵੀ ਨਹੀਂ ਹੈ ਜੀ, ਪਰਫੈਕਟ ਕੋਈ ਵੀ ਨਹੀਂ ਹੁੰਦਾ, ਪਰ ਜਦੋਂ ਇੱਕ ਜ਼ਿੰਮੇਵਾਰੀ ਸਿਰ ਤੇ ਆ ਜਾਂਦੀ ਹੈ ਨਾ, ਉਦੋਂ ਉਸ ਜ਼ਿੰਮੇਵਾਰੀ ਦੇ ਅਹਿਸਾਸ ਕਰਕੇ ਬੰਦੇ ਨੂੰ ਮੈਚੁਰ ਹੋਣਾ ਪੈਂਦਾ ਜੀ। ਜਦੋਂ ਉਹਨੂੰ ਅਸੀਂ ਦਸਤਾਰ ਸਜਾਉਂਦੇ ਹਾਂ ਨਾ, ਤਾਂ ਦਸਤਾਰ ਦੀ ਮਹੱਤਤਾ, ਦਸਤਾਰ ਦਾ ਇਤਿਹਾਸ, ਗੌਰਵਮਈ ਇਤਿਹਾਸ ਉਹਨੂੰ ਦੱਸਦੇ ਹਾਂ ਜੀ। ਅਸੀਂ ਫਿਰ ਉਹਨੂੰ ਛੱਡਦੇ ਨਹੀਂ। ਅੱਜ ਜਿਵੇਂ 10 ਬੱਚਿਆਂ ਨੇ ਪ੍ਰਣ ਕੀਤਾ ਨਾ, ਅਸੀਂ ਉਹਨਾਂ ਤੋਂ ਪ੍ਰਣ ਪੱਤਰ ਭਰਵਾ ਲਏ ਜੀ, ਉਹਨਾਂ ਦੇ ਨੰਬਰ ਲੈ ਲਏ। ਹੁਣ ਜਿਵੇਂ ਮਾਰਚ ਦੇ ਵਿੱਚ ਸਾਡਾ ਪ੍ਰੋਗਰਾਮ ਆ ਰਿਹਾ ਦਸਤਾਰ ਖਾਲਸਾ ਕਲੱਬ ਵੱਲੋਂ, 30 ਮਾਰਚ ਨੂੰ ਅਸੀਂ ਰਾਜਪੁਰ ਇੱਕ ਪ੍ਰੋਗਰਾਮ ਕਰਵਾ ਰਹੇ ਹਾਂ ਜੀ, ਦਸਤਾਰ ਕੰਪੀਟੀਸ਼ਨ। ਪਿੱਛੇ ਅਸੀਂ ਦਸੰਬਰ 'ਚ ਕਰਕੇ ਹਟੇ ਹਾਂ, ਅੱਜ 40 ਮੁਕਤਿਆਂ ਦੀ ਸ਼ਹੀਦੀ ਨੂੰ ਉਰੇ ਅਸੀਂ ਕਰ ਰਹੇ ਹਾਂ ਜੀ। ਅਸੀਂ continuously day by day, step by step ਉਹਨਾਂ ਤੋਂ ਜਿਹੜਾ ਹੈ ਉਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਉਹਨਾਂ ਦੇ ਸਵਾਲ ਹੁੰਦੇ ਨੇ, ਉਹਨਾਂ ਦੇ ਸਵਾਲਾਂ ਨੂੰ ਵੀ ਦੂਰ ਕਰੀਦਾ। ਜੇ ਉਹ ਕੋਈ ਕਹਿ ਦਿੰਦਾ ਵੀ ਸਿੱਖੀ ਦੇ ਸਿਧਾਂਤ ਕੀ ਨੇ ਸਿੱਖੀ ਦੇ, ਤੇ ਉਹਨਾਂ ਨੂੰ ਨੈਤਿਕਤਾ ਤੇ ਸਿੱਖੀ ਦੇ ਨਾਲ ਉਹਨਾਂ ਨੂੰ ਉਹਦਾ ਸਮਝਾ ਕੇ ਤਾਂ ਉਹਨਾਂ ਨੂੰ ਨਾਲ ਤੋਰੀਦਾ, ਕੋਈ ਪ੍ਰੈਸ਼ਰਾਈਜ਼ ਨਹੀਂ ਕਰੀਦਾ। ਜੇ ਉਹ ਆਉਣਾ ਚਾਹੁੰਦਾ, ਆਪਣਾ ਮਨ ਬਣਾ ਕੇ ਆਉਂਦਾ, ਤਾਂ ਹੀ ਅਸੀਂ ਉਹਦੇ ਸਿਰ ਤੇ ਦਸਤਾਰ ਸਜਾਈਦੀ ਹੈ ਜੀ।
ਕਿੰਨੇ ਸਾਲ ਹੋ ਗਏ ਵੀਰ ਤੁਹਾਨੂੰ ਦਸਤਾਰਾਂ ਦੇ ਲੰਗਰ ਲਾਉਂਦਿਆਂ ਨੂੰ?
ਗੁਰੂ ਸਾਹਿਬ ਦੀ ਕਿਰਪਾ ਨਾਲ ਜੀ 2011 'ਚ ਸਭ ਤੋਂ ਪਹਿਲਾ ਕੈਂਪ ਲਾਇਆ ਸੀ ਜੀ।
ਤੇ ਇੰਨੇ ਸਮੇਂ ਦੇ ਵਿੱਚ ਕੋਈ ਇਹੋ ਜਿਹੇ ਕੇਸਿਸ ਆਏ ਕਿ ਕੋਈ ਕੁਰਾਹੇ ਪਿਆ ਹੋਇਆ ਸੀ ਤੇ ਇੱਥੋਂ ਦਸਤਾਰ ਸਜਾਉਣ ਤੋਂ ਬਾਅਦ, ਜਾਂ ਕਈ ਵਾਰੀ ਬੰਦੇ ਦੀ ਭਾਵਨਾ ਦਾ ਕੀ ਹੁੰਦਾ ਹੈ, ਇੱਕ ਮਿੰਟ ਦੇ ਵਿੱਚ ਜਦੋਂ ਕਿਸੇ ਨੂੰ ਸੋਝੀ ਆਉਣੀ ਹੋਵੇ, ਸਮੱਤ ਆਉਣੀ ਹੋਵੇ ਤੇ ਇੱਕ ਸਕਿੰਟ ਦੇ ਵਿੱਚ ਆ ਜਾਂਦੀ ਹੈ, ਤੇ ਨਾ ਆਵੇ ਤੇ ਬੰਦੇ ਚਿੱਟੀਆਂ ਦਾੜੀਆਂ ਹੋ ਜਾਂਦੀਆਂ, ਫਿਰ ਵੀ ਅਕਲ ਨਹੀਂ ਆਉਂਦੀ ਹੈ ਨਾ। ਤੇ ਕਦੇ ਹੋਇਆ ਐਦਾਂ ਕਿਸੇ ਨੇ ਆਪਦਾ ਜੀਵਨ ਪੱਧਰ ਜਮਾਂ ਬਦਲ ਲਿਆ ਹੋਵੇ?
ਬਿਲਕੁਲ ਜੀ, ਬਹੁਤ ਬਹੁਤ ਜ਼ਿਆਦਾ ਕੇਸਿਸ ਨੇ ਜੀ ਜਿਹੜੇ ਸ਼ਾਇਦ ਤੁਸੀਂ ਨਿਮਖ ਵੀ ਬੜੀ ਵੱਡੀ ਗੱਲ ਹੈ, ਚੋਟ ਲੱਗਣ ਵਾਲੀ ਗੱਲ ਹੁੰਦੀ, ਜਾਗ ਲੱਗਣ ਵਾਲੀ ਗੱਲ ਹੁੰਦੀ ਹੈ, ਬਸ ਉਹਨੂੰ ਫਟਕਾਰ ਉਹਦੇ ਦਿਲ ਨੂੰ ਇਹੋ ਜਿਹਾ ਅਹਿਸਾਸ ਹੁੰਦਾ, ਅਗਲਾ ਖੁਦ ਬਾ ਖੁਦ ਇਸ ਗੱਲੋਂ ਤੋਬਾ ਕਰ ਜਾਂਦਾ ਵੀ ਅੱਜ ਤੋਂ ਬਾਅਦ ਮੈਂ ਕੋਈ ਵੀ ਬੱਜਰ ਕੁਰਹਿਤ ਨਹੀਂ ਕਰਾਂਗਾ। ਸਭ ਤੋਂ ਵੱਡੀ ਗੱਲ ਕੇਸ ਕਤਲ ਕਰਾਉਣ ਵਾਲੀ ਜੀ, ਬਹੁਤ ਕੇਸ ਨੇ। ਦਸੰਬਰ 'ਚ ਸਾਡੇ ਕੋਲ ਇੱਕ ਠਾਕੁਰ ਪਰਿਵਾਰ ਆਇਆ ਸੀ ਜੀ ਦਿੱਲੀ ਤੋਂ, ਤੇ ਉਹ ਪ੍ਰਣ ਕਰਕੇ ਗਏ ਸੀ ਤੇ ਉਹਨਾਂ ਨੇ ਹੁਣ ਕੇਸ ਰੱਖ ਰਹੇ ਨੇ। ਰੀਸੈਂਟ ਫੋਟੋਆਂ ਵੀ ਉਹਨਾਂ ਨੇ ਸਾਨੂੰ ਭੇਜੀਆਂ ਸੀ ਤੇ ਹੁਣ ਉਹ ਦਸਤਾਰ ਸਜਾਉਂਦੇ ਨੇ ਜੀ।
ਅੱਛਾ, ਠੀਕ ਹੈ ਜੀ। ਤੇ ਇਹ ਜਿਹੜੇ ਟੀਮ ਦੇ ਵਿੱਚ ਮੁੰਡੇ ਨੇ, ਇਹ ਕਿੱਥੋਂ ਕਿੱਥੋਂ ਨੇ ਤੇ ਇਹਨਾਂ ਬਾਰੇ ਵੀ ਥੋੜਾ ਦੱਸੋ।
ਸਾਡੀ ਟੀਮ ਜੀ ਦੇਖੋ, ਇਹ ਕੋਈ ਇੱਕ ਫਾਊਂਡੇਸ਼ਨ ਕੰਮ ਨਹੀਂ ਕਰ ਰਹੀ। ਵਿਕਾਸ ਫਾਊਂਡੇਸ਼ਨ ਦੇ ਨਾਲ ਸਾਂਝੀਵਾਲ ਟੀਮ, ਦਸਤਾਰ ਏ ਖਾਲਸਾ ਟੀਮ, ਉਸ ਤੋਂ ਬਾਅਦ ਜਿਹੜੇ ਹੋਰ ਕੋਚ ਸਾਹਿਬਾਨ ਜਿਹੜੇ ਆਪਣੇ ਲੈਵਲ ਦੇ ਉੱਤੇ, ਜਿਵੇਂ ਮੇਰੇ ਨਾਲ ਸਿਮਰਜੋਤ ਸਿੰਘ ਖੜੇ ਨੇ, ਇਹ ਆਪਣੇ ਲੈਵਲ ਤੇ ਪਿੰਡ ਪਿੰਡ ਜਾ ਕੇ ਕੱਲੇ ਕੱਲੇ ਪਿੰਡ 'ਚ ਬਿਨਾਂ ਕਿਸੇ ਪੈਸਿਆਂ ਤੋਂ ਕੈਂਪ ਲਾਉਂਦੇ ਨੇ। ਜਸਪ੍ਰੀਤ ਸਿੰਘ ਇੱਧਰ ਖੜੇ ਨੇ, ਸਾਰੇ ਵੀ ਟਰਬਨ ਕੋਚ ਨੇ, ਪ੍ਰੋਫੈਸ਼ਨਲੀ ਨੇ ਔਰ ਆਪਣੇ ਕੰਮ ਦੇ ਵਿੱਚ 10-10 20-20 ਸਾਲਾਂ ਤੋਂ ਸੇਵਾ ਨਿਭਾ ਰਹੇ ਨੇ। ਇਹ ਪਿੰਡਾਂ 'ਚ ਜਾਂਦੇ ਨੇ, ਆਪਣਾ ਦਸਵੰਧ ਕੱਢਦੇ ਨੇ, ਆਪਣੇ ਦਸਵੰਧ ਖਰਚ ਕੇ ਜੇ ਕਿਸੇ ਨੂੰ ਦਸਤਾਰ ਦੀ ਲੋੜ ਦਸਤਾਰ ਦਿੰਦੇ ਨੇ, ਉਹਨਾਂ ਨੂੰ ਸਿਖਲਾਈ ਦਿੰਦੇ ਨੇ। ਤੇ ਜੇ ਕੋਈ ਬੱਚਾ ਨਹੀਂ ਮਤਲਬ ਅਫੋਰਡ ਨਹੀਂ ਕਰਦਾ, ਪੜ੍ਹ ਸਕਦਾ, ਪੜ੍ਹਨਾ ਚਾਹੁੰਦਾ, ਤਾਂ ਉਹਦੀ ਪੜ੍ਹਾਈ ਦਾ ਖਰਚਾ ਵੀ ਚੱਕਦੇ ਨੇ। ਇਹ ਸਾਡੀ ਸੰਸਥਾਵਾਂ ਰਲ ਕੇ ਕੰਮ ਕਰ ਰਹੀਆਂ ਨੇ ਜੀ ਸਾਰੀਆਂ।
ਬਹੁਤ ਵਧੀਆ ਵੀਰ, ਬਹੁਤ ਸ਼ਲਾਘਾਯੋਗ ਕਦਮ ਆ ਤੁਹਾਡਾ ਔਰ ਜਾਪਦਾ ਆ ਇੱਥੋਂ ਇੱਥੇ ਦੇਖ ਕੇ ਕਿ ਹੁਣ ਸ਼ਾਇਦ ਮਾਲਵੇ ਦੇ ਵਿੱਚ ਵੀ ਉਹ ਮਾਝੇ ਵਾਂਗੂ ਟ੍ਰੈਂਡ ਆਊਗਾ ਕਿ ਸਾਰੇ ਮੁੰਡੇ ਬਚਪਨ ਤੋਂ ਹੀ ਪੱਗਾਂ ਬੰਨਿਆ ਕਰਨਗੇ ਔਰ ਬਹੁਤ ਜ਼ਰੂਰੀ ਵੀ ਨੇ, ਹਨਾ? ਪਤਾ ਲੱਗਦਾ ਹੈ, ਤੁਹਾਡੀ ਪੱਗ ਤੋਂ ਹੀ ਪਤਾ ਲੱਗਦਾ ਕਿ ਤੁਸੀਂ ਪੰਜਾਬ ਤੋਂ, ਤੁਹਾਡੇ ਪਹਿਰਾਵੇ ਤੋਂ ਪਤਾ ਲੱਗਦਾ ਕਿ ਤੁਸੀਂ ਪੰਜਾਬ ਤੋਂ। ਪਰ ਜਿਵੇਂ ਆਪਾਂ ਦੇਖਦੇ ਹਾਂ ਮੇਲਿਆਂ ਦੇ ਵਿੱਚ, ਜੋੜ ਮੇਲਿਆਂ ਦੇ ਵਿੱਚ ਮੁੰਡੇ ਜਾਂਦੇ ਆ ਤਾਂ ਉਹ ਸਿਰਫ ਮੇਲਾ ਸਮਝ ਕੇ ਜਾਂਦੇ ਆ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਉੱਥੋਂ ਦਾ ਕੀ ਇਤਿਹਾਸ ਹੈ।
ਤੁਸੀਂ ਬੱਚਿਆਂ ਦੀ ਗੱਲ ਕਰਦੇ ਹੋ, ਮੇਰੇ ਮੁਤਾਬਕ ਸ਼ਾਇਦ ਮਾਂ-ਬਾਪ ਨੂੰ ਵੀ ਨਹੀਂ ਪਤਾ ਹੁੰਦਾ। ਇਸ 'ਚ ਜ਼ਿਆਦਾ ਕਸੂਰ ਮੈਂ ਮਾਂ-ਬਾਪ ਦਾ ਕੱਢਦਾ ਜੀ। ਜਿਹੜੀ ਮੁੱਢਲੀ ਸਿੱਖਿਆ ਉਹ ਬੱਚੇ ਨੂੰ ਘਰੋਂ ਮਿਲਦੀ ਹੈ, ਭਾਵੇਂ ਉਹ ਧਰਮ ਦੀ ਹੋਵੇ, ਭਾਵੇਂ ਉਹ ਨੈਤਿਕਤਾ ਦੀ ਹੋਵੇ, ਉਹਨੂੰ ਮੁੱਢਲੀ ਸਿੱਖਿਆ ਘਰੋਂ ਮਿਲਣੀ। ਤਾਂ ਹਰ ਇੱਕ ਮਾਂ-ਬਾਪ ਦਾ ਫਰਜ਼ ਬਣਦਾ, ਅਸੀਂ ਵੀ ਮਾਂ-ਬਾਪ ਹਾਂ, ਵੀ ਅਸੀਂ ਆਪਣੇ ਬੱਚਿਆਂ ਨੂੰ ਇੱਕ ਚੰਗੀ ਸਿੱਖਿਆ ਦਈਏ, ਇੱਕ ਚੰਗਾ ਨਾਗਰਿਕ ਬਣਾਈਏ, ਇੱਕ ਚੰਗਾ ਸਿੱਖ ਬਣਾਈਏ।
ਇਹ ਮੇਰੇ ਨਾਲ ਵੀਰ ਜਸਪ੍ਰੀਤ ਸਿੰਘ ਹੈ ਜੋ ਕਿ ਲੁਧਿਆਣੇ ਤੋਂ ਨੇ। ਇਹਨਾਂ ਦਾ ਚੈਲੰਜ ਆ ਕਿ ਵੀ ਇਹ ਭਾਈ ਅੱਖਾਂ ਬੰਨ੍ਹ ਕੇ ਹੀ ਦਸਤਾਰ ਬੰਨ੍ਹ ਦਿੰਦੇ ਆ। ਬਹੁਤ ਸੋਹਣੀ ਦਸਤਾਰ ਹੈ ਜਿਹੜੀ ਉਹ ਸਜਾ ਲੈਂਦੇ ਆ। ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗੀ ਕਿ ਇੱਕ ਵਾਰ ਜਿਹੜਾ ਕੈਮਰਾ ਉਹ ਬਾਈ ਤੇ ਹੀ ਰੱਖਿਆ ਜਾਵੇ। ਲਾਈਵ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰੀਕੇ ਦੇ ਨਾਲ ਅੱਖਾਂ ਬੰਨ੍ਹ ਕੇ ਜਿਹੜਾ ਇਹ ਦਸਤਾਰ ਸਜਾ ਸਕਦੇ ਨੇ।
ਮੰਨਦੇ ਹੋ ਬਾਈ?
ਹਾਂਜੀ ਬਾਈ ਜੀ, ਤਿਆਰ ਹੋ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਬਾਬਾ ਜੀ ਦੀ ਕਿਰਪਾ ਨਾਲ ਨਾ ਇਹ ਚੀਜ਼ ਕੋਈ ਉਹ ਨਹੀਂ ਹੈ ਕਿ ਕੋਈ ਐਟੀਟਿਊਡ ਜਾਂ ਕੋਈ ਆਪਾਂ ਹੰਕਾਰ ਕਰਦੇ ਹਾਂ। ਇਹ ਚੀਜ਼ ਤਾਂ ਕੀਤੀ ਗਈ ਸੀ ਕਿਉਂਕਿ ਮੁੰਡੇ ਕਹਿੰਦੇ ਆ ਜੀ, ਇੰਨੇ ਇੰਨੇ ਸੈਂਟਰ ਖੁੱਲ ਚੁੱਕੇ ਨੇ ਇਸ ਟਾਈਮ ਪੰਜਾਬ 'ਚ।
ਜੀ।
ਮੁੰਡੇ ਕਹਿੰਦੇ ਨੇ ਕਿ ਯਾਰ ਪੱਗ ਬੰਨ੍ਹਣੀ ਸਭ ਤੋਂ ਔਖੀ ਆ।
ਹਾਂ
ਸ਼ੀਸ਼ੇ ਅੱਗੇ ਖੜ੍ਹ ਕੇ ਵੀ ਘੰਟਾ ਘੰਟਾ ਪੱਗ ਬੰਨ੍ਹਦੇ ਨੇ, ਫਿਰ ਖਿੱਝ ਜਾਂਦੇ ਨੇ, ਪੱਗ ਲਾਹ ਕੇ ਮਰਦੇ ਨੇ।
ਹਾਂ
ਮੈਂ ਚੀਜ਼ਾਂ ਅੱਖੀਂ ਦੇਖੀਆਂ ਨੇ।
ਹਾਂ।
ਉਹ ਚੀਜ਼ਾਂ ਨੂੰ ਅਸੀਂ ਧਿਆਨ 'ਚ ਰੱਖਿਆ ਕਿ ਯਾਰ ਇਹਨਾਂ ਨੂੰ ਇੰਨਾ ਔਖਾ ਲੱਗ ਰਿਹਾ ਵਾ, ਅਸੀਂ ਤਾਂ ਫ੍ਰੀ, ਸੌਰੀ, ਅਸੀਂ ਤਾਂ ਅੱਖਾਂ ਬੰਦ ਕਰਕੇ ਵੀ ਬੰਨ੍ਹ ਸਕਦੇ ਹਾਂ। ਵੀ ਇਹਨਾਂ ਨੇ ਪ੍ਰੈਕਟਿਸ ਕਰਕੇ ਦਿਖਾਈ ਕਿ ਬੇਟਾ ਤੁਸੀਂ ਸ਼ੀਸ਼ਾ ਦੇਖ ਕੇ ਵੀ ਕਹਿੰਦੇ ਹੋ ਕਿ ਪੱਗ ਨਹੀਂ ਬੰਨ੍ਹਣੀ ਆਉਂਦੀ, ਅਸੀਂ ਅੱਖਾਂ ਬੰਦ ਕਰਕੇ ਪੱਗ ਬੰਨ੍ਹਦੇ ਹਾਂ।
ਅੱਛਾ, ਕਿੰਨੇ ਸਮੇਂ ਤੋਂ ਤੁਸੀਂ ਅੱਖਾਂ ਬੰਦ ਕਰਕੇ ਪੱਗ ਬੰਨ੍ਹ ਲੈਂਦੇ ਹੋ?
ਮੈਂ 2014 ਤੋਂ ਕਰ ਰਿਹਾ।
ਅੱਛਾ,
ਮੇਰਾ ਜਿਹੜਾ ਸੈਂਟਰ ਚੱਲ ਰਿਹਾ 2004 ਤੋਂ ਚੱਲ ਰਿਹਾ।
ਠੀਕ ਹੈ।
ਤੇ ਅੱਖਾਂ ਤੇ ਪੱਟੀ ਬੰਨ੍ਹਣ ਤੋਂ ਬਾਅਦ ਮੈਂ ਆਪਣਾ ਵਰਲਡ ਰਿਕਾਰਡ ਵੀ ਬਣਾਇਆ ਜੀ।
ਹਾਂ,
ਮੇਰਾ 25 ਸੈਕਿੰਡ ਦਾ ਰਿਕਾਰਡ ਹੈ ਪੱਗ ਬੰਨ੍ਹਣ ਦਾ।
ਅੱਛਾ,
ਹਾਂ, ਚੱਲਦੇ ਹੋਏ ਬੁਲਟ ਤੇ 1.5 ਮਿੰਟ ਦਾ ਰਿਕਾਰਡ ਹੈ ਮੇਰਾ
25 ਸਕਿੰਟਾਂ ਦੇ ਵਿੱਚ ਪੱਗ ਬੰਨ੍ਹ ਦਿੰਦੇ ਹੋ।
ਕੰਪਲੀਟ। ਹਾਂ, ਕਰ ਸਕਦੇ ਹੋ।
ਠੀਕ ਹੈ ਜੀ, ਇਹ ਤਾਂ ਫਿਰ ਸ਼ੁਰੂ ਕਰੀਏ ਫਿਰ ਆਪਾਂ। ਠੀਕ ਹੈ ਜੀ, ਲਓ ਜੀ ਸ਼ੁਰੂ ਕਰਨ ਲੱਗੇ ਆ।
ਪਹਿਲਾਂ ਕਿਹੜਾ ਕਰੀਏ ਜੀ?
ਮੈਂ ਨਾਲ ਨਾਲ ਗਿਣਤੀ ਵੀ ਕਰੂੰਗੀ, ਠੀਕ ਹੈ ਜੀ।
ਮੇਰੇ ਪੱਟੀ ਦੇ ਦਿਓ, ਪੱਟੀ ਬੰਨ੍ਹ ਲਓ,
ਅੱਖਾਂ ਤੇ ਪੱਟੀ ਬੰਨ੍ਹ ਦਿੱਤੀ ਜਾਵੇ ਬਈ।
ਹੈਂਕੀ ਦੇ ਦਿਓ ਕੁਛ।
ਨਹੀਂ, ਉਹ ਤਾਂ ਕੈਮਰੇ ਦੀ ਅੱਖ ਬਹੁਤ ਤੇਜ਼ ਹੁੰਦੀ ਹੈ ਜੀ।
ਅਸੀਂ ਖਿਆਲ ਰੱਖਾਂਗੇ।
ਹਾਂ, ਕੋਈ ਨਹੀਂ, ਮੈਂ ਵੈਸੇ ਹੀ ਅੱਖਾਂ ਬੰਦ ਕਰ ਲੈਣਾ
ਆਹੋ, ਉਹ ਵੀ ਠੀਕ ਆ। ਲਓ ਜੀ,
ਜੀ। ਸਟਾਪ ਵਾਚ ਲਵਾਉਣੀ, ਸਟਾਪ ਵਾਚ ਲਾ ਲਓ।
ਨਹੀਂ ਨਹੀਂ, ਅਸੀਂ ਨਾਲ ਨਾਲ ਗਿਣਤੀ ਕਰ ਲਾਂਗੇ, ਕੋਈ ਨਹੀਂ। ਮਾੜੀ ਮੋਟੀ 25 25 ਸਕਿੰਟ ਗਿਆ, 30 ਤੱਕ ਮਾਫੀ ਆ ਤੁਹਾਨੂੰ। ਠੀਕ ਹੈ ਜੀ। ਨਹੀਂ ਨਹੀਂ, ਕੋਈ ਨਹੀਂ ਜੀ।
ਅਨਾਉਂਸ ਵੀ ਕਰ ਦਿਓ ਭਾਜੀ, ਸੰਗਤ ਵੀ ਦੇਖੇ।
ਠੀਕ ਹੈ ਜੀ,
ਹਰਪੀ ਭਾਜੀ, ਨਹੀਂ ਨਹੀਂ, ਹਰਪੀ ਭਾਜੀ ਨੂੰ ਕਹਿ ਦਿਓ ਅਨਾਉਂਸ ਵੀ ਕਰ ਦੇਣ, ਸੰਗਤ ਦੇਖੇਗੀ ਖੜ ਕੇ।
ਸੰਗਤ ਦੇ ਸ਼ਾਟ ਵੀ ਨਾਲ ਲੈਂਦੇ ਰਹੋ। ਠੀਕ ਹੈ, ਠੀਕ ਹੈ ਜੀ, ਸ਼ੁਰੂ ਕਰੀਏ ਜੀ।
ਹਾਂਜੀ ਹਾਂਜੀ,
ਲਓ ਜੀ, ਸ਼ੁਰੂ ਕਰਨ ਲੱਗੇ ਆ।
ਚਲੋ ਕਿੱਥੇ ਹੋ ਤੁਸੀਂ? ਅੰਦਰ ਆਓ ਮੇਰੇ ਵੱਲ। ਹਾਂ ਸਹੀ ਹੈ ਜੀ, ਇੱਥੇ ਖੜ ਜਾਈਏ।
ਹਾਂਜੀ ਹਾਂਜੀ,
ਚਲੋ ਹੈਲੋ ਬੇਟਾ, ਫੜ ਲਓ।
ਇੱਕ ਸ਼ੁਰੂ ਕਰ ਦਈਏ ਜੀ,
ਪਤਾ ਕਿੰਨਾ ਲੜ ਆਏਗਾ, ਬਾਕੀ ਇਹ ਤੁਹਾਨੂੰ ਪੱਗ ਦੀ ਸ਼ੇਪ ਬਣ ਕੇ ਦਿਖਾਵਾਂਗੇ।
ਗਿਣਤੀ ਸ਼ੁਰੂ ਕਰ ਦਈਏ ਜੀ।
ਕਰ ਸਕਦੇ ਹੋ ਜੀ।
ਠੀਕ ਹੈ ਜੀ, ਇੱਕ,
ਜਿਹੜੀ ਤੁਸੀਂ ਬੰਨਣੀ ਹੈ ਇਹ ਪੱਗ, ਇਹ ਰੈਗੂਲਰ ਅੱਖਾਂ ਤੇ ਪੱਟੀ ਬੰਨ੍ਹ ਕੇ ਹੋ ਗਈ ਜੀ।
ਠੀਕ ਹੈ ਜੀ,
ਤੇ ਜਿਹੜੀ ਤੁਸੀਂ ਉਹ ਸਕਿੰਟਾਂ ਵਾਲੀ ਕਹਿੰਦੇ ਹੋ, ਉਹਦਾ ਤੁਸੀਂ ਲਾਈਵ ਕਰ ਸਕਦੇ ਹੋ।
ਠੀਕ ਹੈ, ਇਹ ਅੱਖਾਂ ਤੇ ਪੱਟੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਅੱਖਾਂ ਦੇ ਉੱਤੇ ਪੱਟੀ ਬੰਨ੍ਹ ਕੇ ਦਸਤਾਰ ਹੈ ਜਿਹੜੀ ਉਹ ਸਜਾ ਰਹੇ ਨੇ ਵੀਰ ਜਸਪ੍ਰੀਤ ਸਿੰਘ।
ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਜਿਵੇਂ ਲੋਕੀ ਬਹਾਨਾ ਮਾਰਦੇ ਆ, ਅਸੀਂ ਦਸਤਾਰ ਕਿਵੇਂ ਸਜਾਵਾਂਗੇ, ਬਿਨਾਂ ਦੇਖੇ ਦਸਤਾਰ ਸਜਾਈ ਜਾ ਰਹੀ ਹੈ। ਅੱਖਾਂ ਦੇ ਉੱਤੇ ਪੱਟੀ ਬੰਨ੍ਹ ਕੇ ਦਸਤਾਰ ਸਜਾਈ ਜਾ ਰਹੀ ਹੈ। ਤੁਸੀਂ ਸ਼ੀਸ਼ੇ ਤਾਂ ਦੇਖ ਕੇ ਕਮ ਸੇ ਕਮ ਦਸਤਾਰ ਸਜਾ ਸਕਦੇ ਹੋ। ਤੁਹਾਡੇ ਸਾਹਮਣੇ ਲਾਈਵ ਐਗਜ਼ਾਮਪਲ ਦਿੱਤੀ ਜਾ ਰਹੀ ਹੈ। ਦੇਖੋ
ਇਸ ਤੋਂ ਬਾਅਦ ਜੇ ਕੋਈ 25 ਸਕਿੰਟਾਂ ਦੇ ਵਿੱਚ ਦਸਤਾਰ ਸਜਾਉਣਾ ਚਾਹੁੰਦਾ ਹੈ ਤੇ ਉਹ ਵੀ ਅੱਗੇ ਆ ਸਕਦਾ ਬਈ। 25 ਸਕਿੰਟਾਂ ਦੇ ਵਿੱਚ ਇਹਨਾਂ ਦਾ ਚੈਲੰਜ ਹੈ ਕਿ 25 ਸਕਿੰਟਾਂ ਦੇ ਵਿੱਚ ਇਹ ਦਸਤਾਰ ਹੈ ਜਿਹੜੀ ਉਹ ਸਜਾ ਦਿੰਦੇ ਨੇ। ਪਹਿਲਾਂ ਅਸੀਂ ਦੇਖਾਂਗੇ ਕਿ ਅੱਖਾਂ ਤੇ ਪੱਟੀ ਬੰਨ੍ਹ ਕੇ ਦਸਤਾਰ ਹੈ ਜਿਹੜੀ ਉਹ ਕਿਵੇਂ ਸਜਾਈ ਜਾ ਰਹੀ ਹੈ ਜਾਂ ਸਜਾਈ ਜਾ ਸਕਦੀ ਹੈ। ਨਹੀਂ, ਕੋਈ ਨਹੀਂ,
ਸੰਗਤ ਜੀ, ਹੈਲੋ, ਹਾਂ ਚੱਲ।
ਬੋਲਦੇ ਰਹੋ ਨਾਲ ਨਾਲ, ਕੋਈ ਨਹੀਂ।
ਸੰਗਤ ਜੀ, ਆਪਾਂ ਅਕਸਰ ਬਹਾਨਾ ਕਰਦੇ ਆਂ, ਦਸਤਾਰ ਸਜਾਉਣੀ ਨਹੀਂ ਆਉਂਦੀ। ਇੱਕ ਮਿੰਟ।
ਹੈਲੋ ਹੈਲੋ ਸੰਗਤ ਜੀ, ਆਪਾਂ ਅਕਸਰ ਬਹਾਨਾ ਕਰਦੇ ਆਂ ਅਸੀਂ ਦਸਤਾਰ ਨਹੀਂ ਸਜਾ ਸਕਦੇ, ਦਸਤਾਰ ਸਜਾਉਣ ਦੇ ਵਿੱਚ ਸਾਨੂੰ ਕਾਫੀ ਸਮਾਂ ਲੱਗ ਜਾਂਦਾ ਹੈ। ਤੁਹਾਡੇ ਸਾਹਮਣੇ ਲਾਈਵ ਐਗਜ਼ਾਮਪਲ ਹੈ, ਅੱਖਾਂ ਦੇ ਉੱਤੇ ਪੱਟੀ ਬੰਨ੍ਹ ਕੇ ਦਸਤਾਰ ਸਜਾਉਂਦੇ ਪਏ ਨੇ। ਜੇ ਕੋਈ ਚਾਹੁੰਦਾ ਹੈ 25 ਸੈਕਿੰਡ ਦੇ ਵਿੱਚ ਦਸਤਾਰ ਸਜਾਉਣੀ, ਉਹ ਵੀ ਸਟੇਜ ਦੇ ਉੱਤੇ ਆ ਸਕਦਾ ਹੈ। 25 ਸੈਕਿੰਡ ਦੇ ਵਿੱਚ ਉਹਦੇ ਦਸਤਾਰ ਸਜਾਈ ਜਾਊਗੀ। ਜਿਹੜਾ ਕਹਿੰਦਾ ਘੰਟੇ ਘੰਟੇ ਦਾ ਸਮਾਂ ਲੱਗ ਜਾਂਦਾ। ਜਿਹੜੇ ਅਸੀਂ ਦਸਤਾਰ ਦੇ ਮੁਕਾਬਲੇ ਕਰਾਉਂਦੇ ਹਾਂ, ਇਸੀ ਵਾਸਤੇ ਕਰਾਉਂਦੇ ਹਾਂ ਤਾਂ ਕਿ ਘੱਟ ਸਮੇਂ ਦੇ ਵਿੱਚ ਸੋਹਣੀ ਦਸਤਾਰ ਸਜਾਣੀ ਬੱਚੇ ਸਿੱਖ ਸਕਣ।
ਆਮ ਤੌਰ ਤੇ ਆਪਾਂ ਸ਼ੀਸ਼ੇ ਦੇ ਵਿੱਚ ਦੇਖ ਕੇ ਆਪਦੇ ਪੇਚ ਚੈੱਕ ਕਰਦੇ ਹਾਂ ਵੀ ਪੇਚ ਸਹੀ ਨੇ ਹਨਾ, ਪਰ ਇਹ ਆਪਦੇ ਹੱਥਾਂ ਦੇ ਪੋਟਿਆਂ ਦੇ ਨਾਲ ਚੈੱਕ ਕਰ ਰਹੇ ਨੇ, ਤੁਸੀਂ ਦੇਖ ਸਕਦੇ ਹੋ ਨਾਲ ਨਾਲ। ਕਲਾ ਦਾ ਵਾਕਈ ਕੋਈ ਮੁੱਲ ਨਹੀਂ, ਇਸ ਵੀਡੀਓ ਨੂੰ ਦੇਖ ਕੇ ਲੱਗਦਾ ਹੈ।
ਫਿਰ ਕਰ ਲਈ।
ਲਓ ਜੀ, ਤੁਸੀਂ ਦੇਖ ਸਕਦੇ ਹੋ ਕਿ ਦਸਤਾਰ ਹੈ ਜਿਹੜੀ ਉਹ ਵੱਜ ਗਈ।
ਦਸਤਾਰ ਦੀ ਜਿਹੜੀ ਲੈਂਥ ਹੈ, ਉਹ ਛੋਟੀ ਸੀਗੀ। ਪੂਰਾ ਪੂਰਾ ਦੇਖੋ ਪਿੱਛੇ ਲੜ ਆਇਆ। ਜੇ ਥੋੜੀ ਲੰਬੀ ਹੁੰਦੀ ਤਾਂ ਹੋਰ ਖੂਬਸੂਰਤ ਆਉਂਦੀ।
ਬੋਲੇ ਸੋ ਨਿਹਾਲ।
ਇਹ ਉਹਨਾਂ ਲੋਕਾਂ ਦੇ ਉੱਤੇ ਚਪੇੜ ਆ ਜਿਹੜੇ ਕਹਿੰਦੇ ਦਸਤਾਰ ਬੰਨ੍ਹਣਾ ਬਹੁਤ ਵੱਡਾ ਤੇ ਬੜਾ ਮੁਸ਼ਕਿਲ ਕੰਮ ਹੈ। ਤੇ ਸਾਡੇ ਕੋਲ ਇਹੋ ਜਿਹੇ ਬੱਚੇ ਵੀ ਹੈਗੇ ਜਿਨ੍ਹਾਂ ਦੇ ਹੱਥ ਵੀ ਨਹੀਂ ਹੈਗੇ, ਇਕੱਲੇ ਗੁੱਟ ਦੇ ਨਾਲ ਦਸਤਾਰ ਸਜਾਉਂਦੇ ਨੇ। ਐਦਾਂ ਦੇ ਸਾਡੇ ਕੋਲ ਦਸਤਾਰ ਕੋਚ ਹੈਗੇ ਨੇ।
ਵਾਹ ਜੀ ਵਾਹ, ਬਹੁਤ ਸੋਹਣੀ ਵੱਜੀ ਹੈ, ਤੁਸੀਂ ਦੇਖ ਸਕਦੇ ਹੋ। ਨਹੀਂ, ਬਹੁਤ ਸੋਹਣੀ ਜੀ, ਦਰਸ਼ਕ ਦੱਸਣਗੇ ਬਹੁਤ ਜ਼ਿਆਦਾ ਸੋਹਣੀ। ਤੁਹਾਨੂੰ ਕਿਵੇਂ ਲੱਗ ਰਹੀ ਹੈ ਜੀ?
ਵਧੀਆ।
ਕਦੋਂ ਤੋਂ ਸਜਾਉਂਦੇ ਹੋ ਦਸਤਾਰ? ਬਚਪਨ ਤੋਂ?
ਨਹੀਂ, ਸਾਲ ਹੋ ਗਿਆ।
ਸਾਲ ਹੋ ਗਿਆ। ਇੱਥੋਂ ਹੀ ਸਜਾ ਕੇ ਲੈ ਕੇ ਗਏ ਸੀ ਜਾਂ ਘਰੇ?
ਘਰੇ।
ਘਰੇ, ਠੀਕ ਹੈ। ਅੱਜ ਫਿਰ ਕਿਵੇਂ ਮਨ ਕੀਤਾ?
ਬਸ ਆਹੀ ਮੈਸੇਜ ਦੇਣਾ ਚਾਹੁੰਦੇ ਆ ਕਿ ਦਸਤਾਰ
ਵੇਖ ਕੇ।
ਵੇਖ ਕੇ।
ਸਜਾਓ, ਕੇਸ ਨਾ ਕਟਾਓ ਪਲੀਜ਼।
ਅੱਛਾ।
ਇਹ ਤੁਹਾਡੇ ਵਾਸਤੇ ਇੱਕ ਮੈਸੇਜ ਹੈ ਸਾਰੇ ਵੀਰਾਂ ਲਈ ਜਿਹੜੇ ਕਹਿੰਦੇ ਨੇ ਕਿ ਦਸਤਾਰ ਸਜਾਉਣੀ ਬਹੁਤ ਔਖੀ ਹੈ। ਕੋਈ ਬਹਾਨਾ ਨਹੀਂ ਹੈ ਇਹ, ਨਾਲ ਆਇਆ ਕਰੋ, ਕੋਸ਼ਿਸ਼ ਕਰੋਗੇ ਸਭ ਕੁਝ ਹੋ ਜਾਏਗਾ। ਸਾਡੇ ਉਹ ਵੀ ਟਰਬਨ ਕੋਚ ਬੈਠੇ ਨੇ ਜਿਨ੍ਹਾਂ ਦੀਆਂ ਬਾਹਾਂ ਨਹੀਂ ਹੈਗੀਆਂ, ਜਿਨ੍ਹਾਂ ਦੇ ਹੱਥ ਨਹੀਂ ਹੈਗੇ, ਉਹ ਵੀ ਪੱਗਾਂ ਬੰਨ੍ਹਦੇ ਨੇ ਦੂਜਿਆਂ ਦੇ ਵੀ, ਹਨਾ? ਤੇ ਕੋਈ ਔਖਾ ਨਹੀਂ ਹੈ ਪੱਗ ਬੰਨ੍ਹਣਾ, ਪੱਗ ਤੋਂ ਨਾ ਪਰੇ ਹਟੋ। ਕਈ ਵੀਰ ਪਟਿਆਲੇ ਤੋਂ, ਫਤਿਹਗੜ੍ਹ ਸਾਹਿਬ ਤੋਂ, ਹਰਿਆਣੇ ਤੋਂ, ਅਸੀਂ ਲੁਧਿਆਣੇ ਤੋਂ, ਅਲੱਗ-ਅਲੱਗ ਸ਼ਹਿਰਾਂ ਤੋਂ ਆਪਣੇ ਆਪਣੇ ਕੰਮ ਛੱਡ ਕੇ ਆਏ ਆ ਤੇ ਸੇਵਾ ਕਰਨ, ਤਾਂ ਕਿ ਅਸੀਂ ਸਿੱਖੀ ਨੂੰ ਨਾਲ ਜੋੜ ਸਕੀਏ। ਪਲੀਜ਼ ਸਾਡੀ ਹੈਲਪ ਕਰੋ, ਸਾਡੇ ਨਾਲ ਸਾਥ ਦਿਓ, ਦਸਤਾਰ ਸਜਾ ਕੇ ਗੁਰੂ ਘਰ ਜਾਓ, ਨੰਗੇ ਸਿਰ ਨਾ ਜਾਓ। ਧੰਨਵਾਦ ਜੀ।